ਅੱਜ ਮੈਂਬਰ ਪਾਰਲੀਮੈਂਟ ਡਾਕਟਰ ਰਾਜ ਕੁਮਾਰ ਚੱਬੇਵਾਲ ਹੜ੍ਹ ਪ੍ਰਭਾਵਿਤ ਏਰੀਏ ਦਾ ਜਾਇਜ਼ਾ ਲੈਂਦੇ ਹੋਏ ਪਿੰਡ ਚੰਗੜਵਾਂ ਪਹੁੰਚੇ। ਸਭ ਤੋਂ ਪਹਿਲਾਂ ਉਹਨਾਂ ਨੇ ਪਿੰਡ ਦੇ ਸਰਪੰਚ, ਪੰਚ, ਕਿਸਾਨ ਯੂਨੀਅਨ, ਐਨਜੀਓਜ਼, ਹਰੀ ਸਿੰਘ ਨਲੂਆ ਸੰਸਥਾ ਦੇ ਸਾਥੀਆਂ ਅਤੇ ਹੋਰ ਜਿੰਨੇ ਵੀ ਲੋਕਾਂ ਨੇ ਪਿੰਡ ਨੂੰ ਲੱਗਦੇ ਤੁੱਸੀ ਬੰਨ੍ਹ ਨੂੰ ਸਮੇਂ ਤੇ ਬੰਨ੍ਹਣ ਦਾ ਉਪਰਾਲਾ ਕੀਤਾ, ਉਹਨਾਂ ਸਾਰਿਆਂ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਜੇਕਰ ਇਹ ਸਟੈਪ ਸਮੇਂ ਸਿਰ ਨਾ ਚੁੱਕਿਆ ਹੁੰਦਾ ਤਾਂ ਅੱਜ ਏਰੀਏ ਦੇ ਬਹੁਤ ਸਾਰੇ ਪਿੰਡ ਹੜ੍ਹ ਦੀ ਮਾਰ ਹੇਠ ਹੁੰਦੇ। ਉਹਨਾਂ ਮੌਕੇ ਤੇ ਪਹੁੰਚੇ ਸੰਬੰਧਿਤ ਪ੍ਰਸ਼ਾਸਨ ਵੱਲੋਂ ਹੋਏ ਨੁਕਸਾਨ ਦਾ ਵੇਰਵਾ ਗੂਗਲ ਸ਼ੀਟ ਤੇ ਅਪਲੋਡ ਕਰ ਦਿੱਤਾ ਹੈ, ਕਿਉਂਕਿ ਪਿਛਲੇ ਦਿਨੀਂ ਜਦੋਂ ਸੀਐਮ ਸਾਹਿਬ ਟਾਂਡੇ ਦੇ ਹੜ੍ਹ ਪ੍ਰਭਾਵਿਤ ਏਰੀਏ ਦਾ ਦੌਰਾ ਕਰਨ ਆਏ ਸੀ ਤਾਂ ਉਹਨਾਂ ਨੇ ਹੜ੍ਹਾਂ ਨਾਲ ਹੋਏ ਨੁਕਸਾਨ ਦਾ ਵੇਰਵਾ ਮੰਗਿਆ ਸੀ। ਉਹਨਾਂ ਅੱਗੇ ਕਿਹਾ ਕਿ ਇਸ ਬੰਨ੍ਹ ਨੂੰ ਪੱਕਿਆਂ ਕਰਨ ਲਈ ਜੇਕਰ ਪੈਸਾ ਘੱਟ ਆਉਂਦਾ ਹੈ ਤਾਂ ਮੈਂ ਐਮਪੀ ਫੰਡ ਵਿੱਚੋਂ ਹੋਰ ਪੈਸਾ ਦੇ ਦਿਆਂਗਾ, ਜੇਕਰ ਪੈਸਾ ਨਹੀਂ ਵੀ ਆਉਂਦਾ ਹੈ ਤਾਂ ਮੈਂ ਬੰਨ੍ਹ ਨੂੰ ਪੱਕਾ ਕਰਨ ਲਈ ਸਾਰਾ ਪੈਸਾ ਦੇ ਦਿਆਂਗਾ। ਉਹਨਾਂ ਕਿਹਾ ਕਿ ਇਸ ਸਮੱਸਿਆ ਨੂੰ ਖਤਮ ਕਰਨ ਲਈ ਮੈਂ ਤੁਹਾਡੇ ਨਾਲ ਹਾਂ, ਕਿਉਂਕਿ ਜਦੋਂ ਵੀ ਭਾਰੀ ਬਰਸਾਤ ਕਾਰਨ ਹੜ੍ਹਾਂ ਵਰਗੀ ਸਥਿਤੀ ਪੈਦਾ ਹੁੰਦੀ ਹੈ ਤਾਂ ਇਲਾਕੇ ਵਿੱਚ ਡਰ ਬਣਿਆ ਰਹਿੰਦਾ ਹੈ। ਉਹਨਾਂ ਇਸ ਇਲਾਕੇ ਵਿੱਚ ਹੁੰਦੀ ਗੈਰ ਕਾਨੂੰਨੀ ਮਾਈਨਿੰਗ ਨੂੰ ਅੱਜ ਦੇ ਹੜ੍ਹਾਂ ਦੇ ਬਣੇ ਹਾਲਾਤਾਂ ਦਾ ਮੁੱਖ ਕਾਰਨ ਦੱਸਿਆ ਤੇ ਏਰੀਏ ਦੇ ਲੋਕਾਂ ਨੂੰ ਕਿਹਾ ਕਿ ਤੁਹਾਨੂੰ ਜਾਗਣ ਦੀ ਲੋੜ ਹੈ ਅਤੇ ਪ੍ਰਸ਼ਾਸਨ ਤਾਂ ਤੁਹਾਡੇ ਨਾਲ ਹਮੇਸ਼ਾ ਖੜਦਾ ਹੈ, ਅਸੀਂ ਵੀ ਤੁਹਾਡੇ ਨਾਲ ਖੜਾਂਗੇ। ਇਲਾਕੇ ਦੇ ਲੋਕਾਂ ਨੇ ਕਿਹਾ ਕਿ ਬਿਆਸ ਦਰਿਆ ਦੇ ਕੰਢੇ ਤੇ ਭਾਵੇਂ ਕਿਸੇ ਦੀ ਮਾਲਕੀ ਜ਼ਮੀਨ ਕਿਉਂ ਨਾ ਹੋਵੇ, ਉਸ ਨੂੰ ਪੱਟਣ ਤੇ ਪੂਰਨ ਤੌਰ ਤੇ ਪਾਬੰਦੀ ਲਗਾਈ ਜਾਵੇ, ਕਿਉਂਕਿ ਅਜਿਹਾ ਕਰਨ ਨਾਲ ਹੀ ਅੱਜ ਹੜ੍ਹਾਂ ਦੇ ਹਾਲਾਤ ਪੈਦਾ ਹੋਏ ਹਨ। ਜੇਕਰ ਕੋਈ ਅਜਿਹਾ ਕਰਨ ਤੋਂ ਗੁਰੇਜ਼ ਨਹੀਂ ਕਰਦਾ ਤਾਂ ਉਸ ਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਜੋ ਦੇਖਾ ਦੇਖੀ ਲੋਕ ਅਜਿਹਾ ਕਰਨ ਤੋਂ ਗੁਰੇਜ਼ ਕਰਨ। ਰਾਜ ਕੁਮਾਰ ਚੱਬੇਵਾਲ ਨੇ ਅੱਗੇ ਕਿਹਾ ਕਿ ਏਰੀਏ ਦੇ ਸਾਰੇ ਪਿੰਡ ਰਲ ਕੇ ਇੱਕ ਕਮੇਟੀ ਬਣਾਉਣ ਅਤੇ ਗੈਰ ਕਾਨੂੰਨੀ ਮਾਈਨਿੰਗ ਖਿਲਾਫ ਦਿਨ ਰਾਤ ਪਹਿਰਾ ਦੇਣ। ਜੇਕਰ ਫੇਰ ਵੀ ਕੋਈ ਨਹੀਂ ਹਟਦਾ ਤਾਂ ਫੇਰ ਅਸੀਂ ਸਖਤ ਕਾਰਵਾਈ ਕਰਾਂਗੇ।
ਆ ਅੱਜ ਚੱਕ ਮੀਰਪੁਰ ਸਾਰੇ ਸਾਡੇ ਸਾਥੀ, ਚੰਗੜਵਾਂ, ਚੱਕ ਮੀਰਪੁਰ, ਸਾਰੇ ਸ- ਜਿੰਨਾ ਵੀ ਇਹ ਏਰੀਆ ਹੈ, ਸਭ ਤੋਂ ਪਹਿਲਾਂ ਤੇ ਮੈਂ ਸਾਰਿਆਂ ਨੂੰ ਸਾ- ਸਾਥੀਆਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿੰਨੀਆਂ ਵੀ ਸਾਡੀਆਂ ਸੰਸਥਾਵਾਂ ਹੈ, ਸਾਡੇ ਸਰਪੰਚ ਸਾਹਿਬ ਹੈ, ਪੰਚਾਇਤ ਮੈਂਬਰ ਹੈ ਔਰ ਸਾਡੇ ਜਿੰਨੀਆਂ ਵੀ ਐਨਜੀਓਜ਼ ਇੱਥੇ ਪਹੁੰਚੀਆਂ, ਕਿਸਾਨ ਜਥੇਬੰਦੀਆਂ ਪਹੁੰਚੀਆਂ ਔਰ ਸਾਡੇ ਹਰੀ ਸਿੰਘ ਨਲੂਆ ਗਰੁੱਪ ਦੇ ਸਾਰੇ ਸਾਥੀ, ਜਿੰਨੀ ਵੀ ਸੰਸ- ਸੰਸਥਾਵਾਂ ਉਹਨਾਂ ਦੀਆਂ, ਜਿੰਨੇ ਵੀ ਉਹਨਾਂ ਦੇ ਸਾਥੀ, ਉਹਨਾਂ ਨੇ ਇੱਕ ਤਾਂ ਬਹੁਤ ਹੀ ਵਧੀਆ ਕੰਮ ਕੀਤਾ। ਔਰ ਮੈਂ ਅ, ਸਭ ਤੋਂ ਪਹਿਲਾਂ ਸਾਡੇ ਜਿਹੜੇ ਇਸ ਹਲਕੇ ਦੇ ਇੰਚਾਰਜ ਮ- ਸਰਦਾਰ ਗੁਰਧਿਆਨ ਸਿੰਘ ਮੁਲਤਾਨੀ ਜੀ, ਐਸਡੀਐਮ ਸਾਹਿਬ ਮੇਰੇ ਨਾਲ ਨੇ, ਡੀਐਸਪੀ ਸਾਹਿਬ ਮੇਰੇ ਨਾਲ ਨੇ, ਸਾਡੀ ਸਮੁੱਚੀ ਟੀਮ ਜਿੰਨੀ ਵੀ ਇੱਥੇ ਮੌਜੂਦ ਆ, ਇਹਨਾਂ ਦੀ ਰਹਿਨਮਾਈ ਹੇਠ ਕਾਫੀ ਵਧੀਆ ਕੰਮ ਜਿਹੜਾ ਕੀਤਾ ਗਿਆ। ਜੇਕਰ ਮੈਂ ਸਮਝਦਾ ਕਿ ਤੁਸੀਂ ਸਮੇਂ ਸਿਰ ਇਹ ਜਿਹੜਾ ਸਟੈਪ ਨਾ ਲਿਆ ਹੁੰਦਾ ਤੇ ਵੀਹ ਪੱਚੀ ਪਿੰਡਾਂ ਦਾ ਨੁਕਸਾਨ ਹੋਣਾ ਸੀ। ਸੋ ਤੁਹਾਡਾ ਬਹੁਤ ਧੰਨਵਾਦ ਆ ਸਾਰਿਆਂ ਦਾ। ਔਰ ਹੁਣੇ ਐਸਡੀਓ ਸਾਹਿਬ ਜਿਹੜੇ ਐਸਡੀਓ ਡਰੇਨੇਜ ਡਿਪਾਰਟਮੈਂਟ ਤੋਂ ਨੇ, ਉਹਨਾਂ ਨਾਲ ਗੱਲਬਾਤ ਹੋਈ ਹੈ ਔਰ ਉਹਨਾਂ ਨੇ ਸਾਰਾ ਐਸਟੀਮੇਟ ਜਿਸ ਤਰ੍ਹਾਂ ਦੱਸਿਆ ਉਹਨਾਂ ਨੇ ਕਿ ਸਾਡੇ ਸੀਐਮ ਸਾਹਿਬ ਅ, ਮੁਲਤਾਨੀ ਸਾਹਿਬ ਨੇ ਦੱਸਿਆ ਕਿ ਪਿਛਲੀ ਪਿੱਛੇ ਟਾਂਡੇ ਜਦੋਂ ਆਏ ਸੀ ਤਾਂ ਉਸ ਤੋਂ ਬਾਅਦ ਉਹਨਾਂ ਨੇ ਸਾਰੇ ਕੰਮਾਂ ਦਾ ਜਿੰਨੇ ਵੀ ਜਿੱਥੇ ਵੀ ਇਸ ਤਰ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਨੇ ਸਾਰਾ ਜਿੰਨਾ ਵੀ ਡਿਟੇਲ ਮੰਗ ਲਈ ਹੈ।
ਤੇ ਇਹਨਾਂ ਨੇ ਗੂਗਲ ਸ਼ੀਟ ਤੇ ਸਾਰੀਆਂ ਡਿਟੇਲ ਜਿਹੜੀਆਂ ਪਾਤੀਆਂ। ਤੇ ਇੱਥੇ ਵੀ ਜਿਹੜੇ ਤਿੰਨ ਚਾਰ ਜਗ੍ਹਾ ਜਿਹੜੀਆਂ ਸੈਂਸਿਟਿਵ ਨੇ, ਜਿੱਥੇ ਸਾਨੂੰ ਲੱਗਦਾ ਵੀ ਪ੍ਰੋਬਲਮ ਆ ਸਕਦੀ ਹੈ, ਤੇ ਉੱਥੇ ਇਹਨਾਂ ਨੇ ਪੱਕਾ ਉਹਨਾਂ ਨੂੰ ਬਣਾਉਣ ਦੇ ਲਈ ਸਾਰਾ ਅਸ਼ੋਰ ਕੀਤਾ। ਤੇ ਬਾਕੀ ਜਿੰਨਾ ਵੀ ਪੈਸਾ ਆਉਂਦਾ ਠੀਕ ਹੈ, ਜੇਕਰ ਘੱਟ ਆਉਂਦਾ ਤਾਂ ਵੀ ਮੈਂ ਦੇ ਦੂੰਗਾ, ਜੇ ਨਹੀਂ ਆਉਂਦਾ ਤਾਂ ਵੀ ਮੈਂ ਦੇ ਦੂੰਗਾ, ਕਿਉਂਕਿ ਐਮਪੀ ਲੈਡ ਚੋਂ ਦੇ ਦਾਂਗੇ, ਤਾਂ ਕਿ ਇਹ ਜਿਹੜਾ ਪੱਕਾ ਇੱਥੇ ਅਰੇਂਜਮੈਂਟ ਜਿਹੜਾ ਉਹ ਕੀਤਾ ਜਾ ਸਕੇ। ਕਿਉਂਕਿ ਬਾਰ-ਬਾਰ ਉਹੀ ਇੱਕ ਡਰ ਬਣਿਆ ਰਹਿੰਦਾ ਹਮੇਸ਼ਾ ਕਿ ਜਦੋਂ ਹੜ੍ਹ ਆ ਗਿਆ ਜਾਂ ਬਾਰਿਸ਼ਾਂ ਹੋ ਗਈਆਂ ਤਾਂ ਕੀ ਬਣੇਗਾ। ਬਾਕੀ ਜਿਹੜੇ ਅਹ, ਜਿੱਥੇ ਗੈਰ ਕਾਨੂੰਨੀ ਮਾਈਨਿੰਗ ਵੀ ਹੁੰਦੀ ਹੈ, ਤੇ ਉਹ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਜਿੱਥੇ ਤੁਸੀਂ ਤੁਹਾਨੂੰ ਜਾਗਣ ਦੀ ਲੋੜ ਆ, ਅਸੀਂ ਤੁਹਾਡੇ ਨਾਲ ਆ। ਜਿੱਥੇ ਕੋਈ ਨਹੀਂ ਕਾਬੂ ਆਉਂਦਾ, ਅਸੀਂ ਤੁਹਾਡੇ ਨਾਲ ਖੜਾਂਗੇ। ਪ੍ਰਸ਼ਾਸਨ ਤਾਂ ਖੜੇਗਾ, ਉਹ ਤਾਂ ਖੜੇਗਾ ਹੀ ਖੜੇਗਾ, ਪਰ ਅਸੀਂ ਵੀ ਤੁਹਾਡੇ ਨਾਲ ਆ, ਕਿਉਂਕਿ ਜਿੰਨੀ ਅਹ, ਗੈਰ ਕਾਨੂੰਨੀ ਮਾਈਨਿੰਗ ਵੀ ਇੱਕ ਬਹੁਤ ਵੱਡਾ ਇਹ ਜਿਹੜਾ ਇਹਦਾ ਕਾਰਨ ਰਹਿੰਦਾ ਹੈ।
ਇੱਕ
ਸਾਰਾ ਚੱਕਰ ਹੀ ਇਹ ਬਣਿਆ ਜੀ, ਬਾਕੀ ਗੱਲ।
ਜੀ ਹਾਂ।
ਸਰ, ਇੱਕ ਪੁਆਇੰਟ ਬੋਲਣਾ ਸਰ, ਜਿਹੜੀ ਨਾ ਇਹ ਬਿਆਸ ਦਰਿਆ ਦਾ ਕੰਢਾ ਪੰਜ ਸੱਤ ਸੌ ਮੀਟਰ ਜੋ ਵੀ ਆਪਣਾ ਬੰਨ ਬਣ ਜਾਣਗੇ, ਪਰ ਜਿਹੜੇ ਇਹ ਕੰਢੇ ਆ ਨਾ ਸਾਡੇ ਕੰਢੇ, ਇਹ ਭਾਵੇਂ ਕਿਸੇ ਦੀ ਮਾਲਕੀ ਵੀ ਹੋਵੇ, ਉਹਨੂੰ ਪੱਟਣ ਦੀ ਪਰਮਿਸ਼ਨ ਬਿਲਕੁਲ ਵੀ ਨਾ ਹੋਵੇ।
ਆ ਜਾਓ।
ਇਹ ਜਿਹੜਾ ਕਿਉਂਕਿ ਦਰਿਆ ਬਿਆਸ ਦਰਿਆ ਦਾ ਕੰਢਾ, ਇਹਨੂੰ ਸੌ ਮੀਟਰ ਦਾ ਘੱਟੋ ਘੱਟ ਚੌੜਾਈ ਦੇ ਦਿਓ ਵੀ ਇਹਨੂੰ ਜਿਹੜਾ ਵੀ ਪੱਟਦਾ ਉੱਤੇ ਤਿੰਨ ਸੌ ਸੱਤ ਦਾ ਪਰਚਾ ਪਾਇਆ ਜਾਵੇ ਤਾਂ ਜੋ
ਇਹਦਾ ਇਹਦਾ ਕਰ ਲੈਂਦੇ ਜੋ ਵੀ ਪ੍ਰੋਵੀਜ਼ਨਸ ਹੈਗੀ ਐਸਡੀਐਮ ਸਾਹਿਬ ਦੇਖ ਲਿਓ, ਕਿਉਂਕਿ ਉਹ ਇਹਦਾ ਫੋਰੈਸਟ ਵੀ ਆਏਗਾ, ਕੁਝ ਕੁਝ ਤੁਹਾਡਾ ਸੈਂਟਰ ਗਵਰਨਮੈਂਟ ਦੇ ਅੰਡਰ ਵੀ ਆਏਗਾ, ਯੂਨੀਅਨ ਗਵਰਨਮੈਂਟ ਦੇ।
ਇੰਨਾ ਕੁ ਕਰ ਦਿਓ ਸਰ। ਸਾਰਾ ਆ ਨਹੀਂ ਸਕਿਆ ਤੁਹਾਡੇ ਕੋਲ, ਨਹੀਂ ਤਾਂ ਉਹਨੇ ਸਾਰਾ ਕੁਝ ਤੁਹਾਨੂੰ
ਆ ਤੇ ਕੋਈ ਨਹੀਂ, ਆਪਾਂ ਇਹ ਸਾਰਾ ਦੇਖ ਕੇ ਤੇ ਤੁਸੀਂ, ਕਿਉਂਕਿ ਗੱਲ ਠੀਕ ਹੈ ਤੁਹਾਡੀ, ਜਦੋਂ ਕੰਢੇ ਪੱਟਦੇ ਫਿਰ ਉਸ ਤੋਂ ਉਹਦੇ ਹਿਸਾਬ ਨਾਲ ਪ੍ਰੋਬਲਮ।
ਕੰਢੇ ਨਾ ਪੱਟੇ ਜਾਣ ਤਾਂ ਪ੍ਰੋਬਲਮ ਆ ਨਹੀਂ ਸਕਦੀ।
ਫਾਇਦਾ ਨਹੀਂ ਬੰਨ।
ਜੇ ਇੱਥੋਂ ਜੇ ਇੱਥੋਂ ਸੌ ਮੀਟਰ ਨਾ ਪੱਟਿਆ ਹੁੰਦਾ, ਬੰਨਾਂ ਦੀ ਲੋੜ ਹੀ ਨਹੀਂ ਪੈਣੀ।
ਦੇਖੋ। ਇੱਕ ਪ੍ਰਧਾਨ ਜੀ, ਆਪਣੇ ਜਿੰਨੇ ਵੀ ਤੁਹਾਡੇ ਪਿੰਡ ਆ, ਇਹਨਾਂ ਦੀ ਇੱਕ ਕਮੇਟੀ ਬਣਾਓ, ਜੇ ਕੋਈ ਜੇ ਕੋਈ ਪ੍ਰੋਬਲਮ ਕਰਦਾ ਹੈ, ਉਹਨੂੰ ਰੋਕੋ। ਜੇ ਫਿਰ ਵੀ ਨਹੀਂ ਹਟਦਾ, ਫਿਰ ਸਾਨੂੰ ਦੱਸੋ।
ਸਰ, ਸਾਡੇ ਕੋਲ ਨਾ ਸਰਮਾਇਆ ਨਹੀਂ ਹੈਗਾ।
ਤੁਸੀਂ ਨਾ ਹੋਵੇ ਸਰਮਾਇਆ, ਕਮੇਟੀ ਤਾਂ ਬਣਾ ਹੀ ਸਕਦੇ ਨਾ, ਦੇਖ ਰੇਖ ਤਾਂ ਕਰ ਹੀ ਸਕਦੇ ਨਾ, ਦਿਨ ਰਾਤ ਤਾਂ ਜਾਗਿਆ ਜਾ ਹੀ ਸਕਦਾ। ਤੋ ਤੁਸੀਂ ਪਹਿਰਾ ਦਿਓ, ਅਸੀਂ ਤੁਹਾਡੇ ਨਾਲ।